ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਅੱਜ ਆਪਾਂ ਸੋ ਤੁਹਾਡੇ ਨਾਲ ਛੋਟੀ ਜੀ ਤੇ ਥੋੜ੍ਹੀ ਜੀ ਗੱਲ ਕਰਦੇ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਧਿਆਨ ਦੇ ਲਿਆ ਕਰੋ, ਅਸਰ ਕਰ ਲਿਆ ਕਰੋ, ਕਿਉਂਕਿ ਆਪਾਂ ਲੇਖੇ ਦੇਣੇ ਇੱਕ ਦਿਨ ਪਰਮਾਤਮਾ ਨੂੰ। ਲੇਖੇ ਸੱਚ ਕਹਿੰਦੇ ਵੀ ਇੱਥੇ ਹੀ ਦੇਣੇ ਪੈਂਦੇ ਆ, ਗੱਲ ਸਹੀ ਆ। ਲੇਖੇ ਗਾਹਾਂ ਕਿਸੇ ਨੇ ਦੇਖਿਆ ਨਹੀਂ, ਪਰ ਵੀਰੇ ਇਸ ਜਨਮ 'ਚ ਹੀ ਭੁਗਤਣੇ ਪੈ ਜਾਂਦੇ ਆ। ਆਪਦੇ ਪੱਖੋਂ ਕੁਛ ਚੀਜ਼, ਕੋਈ ਵੀ ਕੰਮ ਐਸਾ ਨਾ ਕਰੋ ਵੀ ਜਿਸ ਕਰਕੇ ਤੁਹਾਨੂੰ ਪਰਮਾਤਮਾ ਦੀ ਹਜ਼ੂਰੀ 'ਚ ਜਾਣ ਵੇਲੇ ਵੀ ਸ਼ਰਮ ਮਹਿਸੂਸ ਹੋਵੇ, ਕਿਉਂਕਿ ਪਰਮਾਤਮਾ ਇੱਕ ਦਿਨ ਤਾਂ ਇਹ ਜੱਗ ਜਾਣਾ ਛੱਡ ਕੇ, ਤੇ ਭੁੱਲਿਆ ਨਾ ਕਰੋ ਵੀ ਅਸੀਂ ਸਦਾ ਲਈ ਇੱਥੇ ਹਾਂ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਗੱਲ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਨਾ ਜਿਹੜਾ ਕੋਈ ਬੰਦਾ, ਮੰਨ ਲਓ ਕੋਈ ਕਿਸੇ ਦੀ ਧੀ ਭੈਣ ਦਾ ਰਿਸ਼ਤਾ ਹੁੰਦਾ ਜਾਂ ਮੁੰਡੇ ਦਾ ਰਿਸ਼ਤਾ ਹੁੰਦਾ, ਕਿਸੇ ਦਾ ਵੀ ਰਿਸ਼ਤਾ ਹੁੰਦਾ ਹੈ ਨਾ, ਜੇ ਸੋਥੋਂ ਚੰਗਾ ਨਹੀਂ ਹੁੰਦਾ, ਮਾੜਾ ਨਾ ਕਰਿਆ ਕਰੋ। ਪਹਿਲੀ ਗੱਲ ਤਾਂ ਮਨ ਬਣਾ ਲਓ ਕਿਸੇ ਦੀ ਰਿਸ਼ਤੇ। ਇਹ ਚੀਜ਼ਾਂ ਮੈਂ ਦੋ ਤਿੰਨ ਵਾਰੀ ਸੁਣ ਚੁੱਕੀ ਹਾਂ ਵੀ ਕਿਸੇ ਦੇ ਵੀ ਭਾਨੀ ਰਿਸ਼ਤਿਆਂ ਦੇ ਵਿੱਚ ਨਾ ਮਾਰਿਆ ਕਰੋ। ਬਰਾਬਰ ਦੇ ਜਾਣੀ ਕਿ ਤੁਸੀਂ ਪਾਪਾਂ ਦੇ ਭਾਗੀ ਬਣ ਜਾਂਦੇ ਹੋ। ਫਿਰ ਤੁਸੀਂ ਲੱਖ ਗੁਰੂ ਘਰ ਜਾਇਓ, ਫਿਰ ਉਹ ਪਾਪ ਤਾਂ ਤੁਹਾਨੂੰ ਦੇਣੇ ਹੀ ਪੈਣਗੇ। ਲੇਖਾ ਤਾਂ ਵੀਰੇ ਦੇਣਾ ਹੀ ਪੈਂਦਾ ਜੇ ਤੁਸੀਂ ਕਿਸੇ ਦਾ ਮਾੜਾ ਕਰੋਗੇ। ਮੰਨ ਲਓ ਕੋਈ ਕੁੜੀ ਸਹੀ ਆ ਵਿਚਾਰੀ ਜਾਂ ਮੁੰਡਾ ਸਹੀ ਆ, ਤੁਹਾਡੀ ਉਹਨਾਂ ਦੇ ਪਰਿਵਾਰ ਨਾਲ ਨਹੀਂ ਬਣਦੀ ਹੈ ਨਾ, ਜਾਂ ਤੁਹਾਡੀ ਕੋਈ ਵੀ ਉਹਨਾਂ ਨਾਲ ਰੰਜਿਸ਼ ਆ ਹੈ ਨਾ, ਤੁਸੀਂ ਉਹ ਕੱਢਣ ਦੇ ਚੱਕਰ 'ਚ ਵੀ ਇਹਨਾਂ ਦਾ ਜਵਾਕ ਸੌਖੇ ਘਰੇ ਨਾ ਵਗ ਜੇ, ਅਤੇ ਤੁਸੀਂ ਵਹਿਬਤ ਕਰ ਦਿੰਦੇ ਹੋ, ਭਾਨੀ ਮਾਰ ਦਿੰਦੇ ਹੋ। ਦੇਖੋ, ਪਰਮਾਤਮਾ ਨੇ, ਮੈਂ ਆਪਦੇ ਅੱਖੀਂ ਦੇਖੀਆਂ ਚੀਜ਼ਾਂ ਵੀ ਪਰਮਾਤਮਾ ਨੇ ਇੱਕ ਕਿੱਲੇ ਵਾਲੇ ਨੂੰ ਵੀ ਅਰਬਾਂਪਤੀ ਬਣਾਇਆ ਹੋਇਆ ਅਤੇ ਬਾਹਲੇ ਕਿੱਲਿਆਂ ਵਾਲਿਆਂ ਨੂੰ ਥੱਲੇ ਲਿਆਂਦਾ ਹੋਇਆ। ਇਹ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ। ਸੋ ਪਲੀਜ਼ ਤੁਸੀਂ ਇਹ ਕੰਮ ਕਦੇ ਨਾ ਕਰਿਆ ਕਰੋ ਵੀ ਆਪਦੀਆਂ ਰੰਜਿਸ਼ਾਂ ਘੜੋੜਾਂ ਕੱਢਣ ਦੇ ਲਈ ਕਿਸੇ ਦੀ ਕੁੜੀ ਦਾ ਜਾਂ ਮੁੰਡੇ ਦਾ ਰਿਸ਼ਤਾ ਹੁੰਦਾ ਹੋਵੇ ਨਾ, ਉੱਥੇ ਭਾਨੀਆਂ ਨਾ ਮਾਰਿਆ ਕਰੋ। ਕਿਉਂਕਿ ਜਦੋਂ ਫਿਰ ਮੈਂ ਉਹਨਾਂ ਦੇ ਮਾਂ ਬਾਪ ਨੂੰ ਰੋਂਦੇ ਵੇਖਦੀ ਹਾਂ ਨਾ, ਉਹ ਕਹਿੰਦੇ ਹੁੰਦੇ ਵੀ ਅਸੀਂ ਕਿਤੇ ਗਲਤ ਨਹੀਂ ਕੀਤਾ, ਮਲਤ ਨਹੀਂ ਕੀਤਾ, ਸਾਡੀ ਐਡੀ ਕੁੜੀ ਸਿਆਣੀ ਸੀ, ਪਤਾ ਨਹੀਂ ਕਿਹਨੇ ਵੀ ਆਹ ਗੱਲ ਕਹਿ ਤੀ। ਤੁਸੀਂ ਤਾਂ ਵਹਿਬਤ ਕਰਕੇ ਤੁਹਾਨੂੰ ਐਂ ਲੱਗਦਾ ਵੀ ਅਸੀਂ ਲੁੱਕ ਗਏ, ਸਾਡਾ ਕਿਹੜਾ ਪਤਾ ਲੱਗਦਾ ਹੈ ਨਾ, ਵੀ ਤੁਸੀਂ ਚੁਗਲੀ ਕਰਕੇ ਵੀ ਅਗਲੇ ਨੂੰ ਸੌ ਸੌ ਸੌਹਾਂ ਪਾ ਦਿੰਦੇ ਹੋ, ਮੇਰਾ ਨਾਂ ਨਾ ਲਿਓ, ਮੇਰਾ ਨਾਂ ਨਾ ਲਿਓ। ਠੀਕ ਆ, ਤੁਸੀਂ ਬੰਦੇ ਦਾ ਮੂੰਹ ਤਾਂ ਬੰਨ੍ਹ ਦਿਓਗੇ, ਰੱਬ ਦਾ ਮੂੰਹ ਬੰਨ੍ਹ ਦੋਗੇ? ਪਰਮਾਤਮਾ ਦਾ ਤੁਸੀਂ ਜਿਹੜਾ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ, ਉਹਨੂੰ ਤੁਸੀਂ ਬਦਲ ਦੋਗੇ? ਕਦੇ ਵੀ ਨਹੀਂ ਬਦਲ ਸਕਦੇ। ਤਾਂ ਮੈਂ ਕਹਿਣੀ ਹੈ ਵੀ ਮੈਂ ਇਹ ਨਾ ਦੋ ਤਿੰਨ ਦੇਖ ਚੁੱਕੀ ਹਾਂ ਵੀ ਤੁਸੀਂ ਭਾਨੀਆਂ ਭੁੰਨੀਆਂ ਨਾ ਮਾਰਿਆ ਕਰੋ। ਜਦੋਂ ਤੁਸੀਂ ਕਿਸੇ ਦੀ ਜ਼ਿੰਦਗੀ ਬਾਰੇ ਕੁਝ ਜਾਣਦੇ ਹੀ ਨਹੀਂ ਹੈ ਨਾ, ਅਤੇ ਤੁਹਾਡਾ ਕੋਈ ਹੱਕ ਨਹੀਂ ਭਾਨੀਆਂ ਮਾਰਨ ਦਾ। ਅਤੇ ਤੁਹਾਨੂੰ ਕਿਸੇ ਦੇ ਪਰਿਵਾਰ ਬਾਰੇ ਕੀ ਪਤਾ ਹੁੰਦਾ ਵੀ ਕੌਣ ਕਿਹੋ ਜਿਹਾ ਹੁੰਦਾ? ਠੀਕ ਹੈ, ਵਿੱਚ ਨਜਾਇਜ਼ ਮਾੜੇ ਬੰਦੇ ਹੁੰਦੇ ਆ, ਆਪਾਂ ਇਹ ਨਹੀਂ ਕਹਿੰਦੇ ਹੁੰਦੇ ਨਹੀਂ, ਹੁੰਦੇ ਆ, ਨਜਾਇਜ਼ ਮਾੜੇ ਬੰਦੇ ਹੁੰਦੇ ਆ। ਪਰ ਭਾਨੀ ਬਾਰੇ ਤਾਂ ਮੈਂ ਫਿਰ ਵੀ ਨਹੀਂ ਕਹੂੰਗੀ, ਪਰ ਮੈਂ ਫਿਰ ਵੀ ਅਗਲੇ ਨੂੰ ਮੋਟਾ ਜਿਹਾ ਦੱਸ ਦੇ ਵੀ ਭਾਈ ਆਹ ਬੰਦੇ ਐਵੇਂ ਦੇ ਆ, ਐਵੇਂ ਦੇ ਆ। ਕਦੇ ਕਿਸੇ ਚੰਗੇ ਬੰਦੇ ਦੀ ਤੁਸੀਂ ਨਾ ਰੈਪੂਟੇਸ਼ਨ ਡਾਊਨ ਨਾ ਕਰਿਆ ਕਰੋ। ਕੋਈ ਵੀ ਬੰਦਾ ਚੰਗਾ ਹੋਵੇ ਵਿਚਾਰਾ, ਉਹਨੂੰ ਤੁਸੀਂ ਨਿੰਦਿਆ ਨਾ ਕਰੋ ਵੀ ਇਹ ਤਾਂ ਐਂ ਆ ਜੀ, ਇਹ ਤਾਂ ਐਂ ਆ, ਇਹ ਮਲੰਗ ਹੈ ਜੀ, ਇਹਦੀ ਕੁੜੀ ਆਏ ਆ, ਇਹਦਾ ਮੁੰਡਾ ਆ। ਪਲੀਜ਼ ਇਹ ਗੱਪ ਨਾ ਮਾਰਿਆ ਕਰੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸਭ ਦੇਖ ਰਿਹਾ ਹੁੰਦਾ, ਤੁਹਾਨੂੰ ਦੇਣੀਆਂ ਪੈ ਜਾਣਗੀਆਂ ਇਹ ਗੱਲਾਂ। ਇਹ ਝੂਠ ਪਰਮਾਤਮਾ ਦੀ ਹਜ਼ੂਰੀ 'ਚ ਨਹੀਂ ਚੱਲਦਾ, ਇਹ ਲੋਕਾਂ ਕੋਲੇ ਚੱਲ ਜਾਂਦਾ ਹੈ ਨਾ। ਮੈਂ ਮੈਂ ਆਪਦੀ ਜ਼ਿੰਦਗੀ ਦੀ ਕਸਮ ਖਾ ਕੇ ਕਹਿੰਦੀ ਹਾਂ ਵੀ ਮੈਂ ਕਦੇ ਜ਼ਿੰਦਗੀ 'ਚ ਕਦੇ ਕਿਸੇ ਦੀ ਇਸ ਤਰ੍ਹਾਂ ਦੀ ਵਹਿਬਤ ਨਹੀਂ ਕੀਤੀ, ਚਾਹੇ ਮੇਰਾ ਦੁਸ਼ਮਣ ਹੋਵੇ ਕੋਈ। ਆਪਾਂ ਭਾਨੀਆਂ ਭੂਨੀਆਂ ਮਾਰਨ ਵਾਲਿਆਂ 'ਚੋਂ ਨਹੀਂ ਹੈਗੇ। ਜਿਹੜੀ ਗੱਲ ਆਪਾਂ ਅਗਲੇ ਦੇ ਮੂੰਹ 'ਤੇ ਕਹਿ ਦਿੰਦੇ ਹਾਂ ਵੀ ਆਹ ਗੱਲ ਭਾਈ ਆਏ ਆ, ਕੋਈ ਆਪਾਂ ਨੂੰ ਅਗਲਾ ਪੁੱਛ ਲੇ ਤਾਂ ਉੱਥੇ ਐਂ ਇੰਨਾ ਜ਼ਰੂਰ ਕਹਿ ਦਈਏ, ਜਮਾਂ ਨਹੀਂ ਮੁੱਕਰਦੇ। ਅਗਲਾ ਪੁੱਛਦਾ ਵੀ ਇਹਨਾਂ ਦੀ ਫੈਮਿਲੀ ਕਿਹੋ ਜਿਹੀ ਆ, ਦੱਸਦਾ ਜਾਈਦਾ ਵੀ ਭਾਈ ਇਹਨਾਂ ਦੀ ਫੈਮਿਲੀ ਐਵੇਂ ਆ, ਵੀ ਭਾਈ ਇਹ ਕੰਜੂਸ ਜਿਹੇ ਬੰਦੇ ਆ, ਵੀ ਜਾਂ ਇਹ ਵਧੀਆ ਖੁੱਲ੍ਹਾ ਚੱਲਦੇ ਆ, ਜਾਂ ਭਾਈ ਆਏਂ ਆ, ਵੀ ਉਹੀ ਹੁੰਦਾ। ਪਰ ਅਗਲੇ ਦੇ ਧੀ ਪੁੱਤ ਨੂੰ ਨਾ ਨਿੰਦਿਆ ਕਰੋ, ਐ ਨਾ ਕਿਹਾ ਕਰੋ ਬਿਨ ਮਤਲਬ ਵੀ ਫਲਾਣੇ ਦੀ ਕੁੜੀ ਮਾੜੀ ਆ, ਧਮਕੇ ਦਾ ਮੁੰਡਾ ਮਾੜਾ, ਠੀਕ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈਗਾ ਜੇ ਤੁਸੀਂ ਕਿਸੇ ਦੀ ਕਿਸੇ 'ਤੇ ਬਲੇਮ ਲਾ ਕੇ ਕਿਸੇ ਦੀ ਅੰਤਰਾਤਮਾ ਨੂੰ ਤੜਫਾਉਂਗੇ ਜਾਂ ਰਵਾਉਂਗੇ। ਇਹ ਵਾਹਿਗੁਰੂ ਸਭ ਦੇਖ ਰਿਹਾ ਹੁੰਦਾ, ਠੀਕ ਹੈ। ਅਤੇ ਮੈਂ ਇੱਕ ਅੱਖੀਂ ਦੇਖੀ ਆ ਮਾਂ ਰੋਂਦੀ ਵਿਚਾਰੀ ਉਹਦੀ ਕੁੜੀ ਨੂੰ। ਮੈਨੂੰ ਵੀ ਪਤਾ ਵੀ ਉਹ ਕੁੜੀ ਬਹੁਤ ਸਿਆਣੀ ਅਤੇ ਸਮਝਦਾਰ ਆ ਵਿਚਾਰੀ, ਬਹੁਤ ਜਿੰਨੀ ਕਹਦੇ ਉਨੀ ਸਮਝਦਾਰ ਆ, ਹੈ ਨਾ। ਅਤੇ ਉਹ ਵਿਚਾਰੀ ਰੋਈ ਜਾਵੇ, ਕਹਿੰਦੀ ਭੈਣੇ ਪਤਾ ਨਹੀਂ ਕਿਸੇ ਨੇ ਕਿ ਐਂ ਕਹਿ ਤਾ ਵੀ ਐਂ ਆ ਕੁੜੀ ਬਾਹਰ। ਮੈਂ ਕਿਹਾ ਤੁਸੀਂ ਸਬਰ ਰੱਖੋ, ਪਰਮਾਤਮਾ 'ਤੇ ਡੋਰੀਆਂ ਰੱਖੋ, ਮੈਂ ਕਿਹਾ ਰਿਸ਼ਤਾ ਇਹ ਤੋਂ ਵੀ ਚੰਗਾ ਤੁਹਾਨੂੰ ਮਿਲ ਜੂਗਾ। ਅਤੇ ਪਰ ਮੈਂ ਕਿਹਾ ਤੁਸੀਂ ਰੋਵੋ ਨਾ, ਮੈਂ ਕਿਹਾ ਜਿਹਨੇ ਭਾਨੀ ਮਾਰੀ ਆ, ਮੈਂ ਕਿਹਾ ਤੁਹਾਨੂੰ ਪਤਾ ਲੱਗ ਜੂ, ਪਰਮਾਤਮਾ ਆਪੇ ਮੈਂ ਕਿਹਾ ਉਹਨੂੰ ਡੰਡ ਦਊਗਾ। ਜਮਾਂ ਐਨ ਅੱਖੀਂ ਦੇਖਣ ਦੀ ਗੱਲ ਆ ਜੀ, ਜਿਨ੍ਹਾਂ ਨੇ ਉਹਨਾਂ ਦੀ ਕੁੜੀ ਦਾ ਰਿਸ਼ਤਾ ਛਡਵਾਇਆ ਸੀ ਵੀ ਚੰਗੇ ਘਰੇ ਨਾ ਵਗ ਜੇ ਵਿਚਾਰੀ, ਹੈ ਨਾ, ਤਾਂ ਉਹਨਾਂ ਦੀ ਆਪ ਦੀ ਕੁੜੀ ਤਾਂ ਨਰਕ 'ਚ ਜਾ ਡਿੱਗੀ। ਨਰਕ 'ਚ ਮਤਲਬ ਵੀ ਮੁੰਡਾ ਨਸ਼ੇੜੀ ਨਿਕਲ ਗਿਆ, ਮੁੰਡਾ ਨਸ਼ੇੜੀ ਆ ਅਤੇ ਗਾਹਾਂ ਮੁੰਡੇ ਦੇ ਪਰਿਵਾਰ ਵਾਲੇ ਵੀ ਉਹਦਾ ਸਾਥ ਦਿੰਦੇ ਆ ਮੁੰਡੇ ਦਾ, ਹਾਂਜੀ ਸਾਡਾ ਮੁੰਡਾ ਤਾਂ ਸਹੀ ਆ, ਤੁਸੀਂ ਸਾਡੇ ਮੁੰਡੇ ਨੂੰ ਬਲੇਮ ਕਰਦੇ ਹੋ, ਹੈ ਨਾ। ਅਤੇ ਜਿਹੜੀ ਕੁੜੀ ਦਾ ਰਿਸ਼ਤਾ ਛਡਵਾਇਆ ਸੀ ਵਿਚਾਰੀ ਦਾ, ਉਹ ਅਕਾਲ ਪੁਰਖ ਵਾਹਿਗੁਰੂ ਕਿਉਂਕਿ ਆਪ ਬੈਠਾ ਪਰਮਾਤਮਾ ਸਭ ਦੇ ਲਈ, ਉਹ ਕੁੜੀ ਇੰਨੀ ਸੌਖੀ ਆ ਛੱਡਦੇ ਗੱਲਾਂ, ਜਿਨ੍ਹਾਂ ਦੇ ਘਰੋਂ ਰਿਸ਼ਤਾ ਕਰਦੇ ਸੀ, ਜਿੱਥੇ ਭਾਨੀ ਵੱਜੀ ਸੀ, ਉਹ ਤੋਂ ਵੀ ਕਿਤੇ ਜ਼ਿਆਦਾ ਸੌਖੀ ਆ ਉਹ ਕੁੜੀ। ਵੀ ਮੈਂ ਕਹਿੰਦੀ ਉਹ ਕੁੜੀ ਨੂੰ ਐ ਨਹੀਂ ਪਤਾ ਵੀ ਕਿਹੜੀ ਚੀਜ਼ ਦਾ ਕੀ ਰੇਟ ਚੱਲ ਰਿਹਾ, ਵੀ ਉਹਦਾ ਪਰਿਵਾਰ ਉਹਨੂੰ ਇੰਨਾ ਪਿਆਰ ਕਰਦਾ, ਜੋ ਮਿਲਣ ਆ ਜਾਂਦੀ ਨਾ ਦੋ ਦਿਨ ਛੱਡਦੇ ਨਹੀਂ ਗੇ, ਜੀਅ ਨਹੀਂ ਲਾਉਂਦੇ, ਇੰਨੀ ਚੰਗੀ ਫੈਮਿਲੀ ਮਿਲੀ ਆ। ਸੋ ਦੇਖੋ ਤੁਸੀਂ ਤਾਂ ਮਾੜਾ ਕਰਨ ਵਾਲਾ ਕਰਿਆ ਵੀ ਉਹ ਭਾਨੀ ਮਾਰੀ, ਹੈ ਨਾ, ਅਤੇ ਪਰ ਉਹ ਰੱਬ ਦਾ ਬੈਠਾ ਨਾ, ਪਰਮਾਤਮਾ ਨੇ ਉਦੋਂ ਵੀ ਚੰਗਾ ਥਾਂ ਲੱਭਿਆ। ਪਰਮਾਤਮਾ ਜੋ ਵੀ ਸੋਚਦਾ ਕਿਸੇ ਲਈ ਚੰਗਾ ਸੋਚਦਾ, ਚੰਗੇ ਬੰਦਿਆਂ ਨਾਲ ਚੰਗਾ ਹੀ ਹੁੰਦਾ, ਇਹ ਮੇਰਾ ਮੰਨਣਾ, ਠੀਕ ਹੈ ਜੀ। ਅਤੇ ਬਾਕੀ ਗੱਲ ਆ ਗਈ, ਕਿਸੇ ਨੇ ਮੈਨੂੰ ਕਮੈਂਟ ਕੀਤਾ ਮੇਰੀ ਮੈਨੂੰ ਮੈਂ ਕੋਈ ਉਸ ਕਮੈਂਟ ਦਾ ਜਵਾਬ ਇਸ ਕਰਕੇ ਨਹੀਂ ਦਿੰਦੀ ਵੀ ਮੈਨੂੰ ਕੋਈ ਗੁੱਸਾ ਜਾਂ ਈਰਖਾ ਹੈ। ਮੈਂ ਤਾਂ ਆਪ ਹੀ ਦੱਸਦੀ ਨਹੀਂ ਹੁੰਦੀ ਵੀ ਫਲਾਣਾ ਬੰਦਾ ਮੈਨੂੰ ਐਂ ਬੋਲਿਆ, ਹੈ ਨਾ। ਆਪਾਂ ਨੂੰ ਕੋਈ ਈਰਖਾ ਨਹੀਂ, ਕਿਉਂਕਿ ਆਪਣੇ ਘਰ ਦੇ ਵਿੱਚ ਆਪਣੇ ਜਿੰਨੇ ਮੈਂਬਰ ਹੁੰਦੇ ਓਨੇ ਮੂੰਹ 'ਤੇ ਉਨੀਆਂ ਗੱਲਾਂ ਹੁੰਦੀਆਂ, ਅਤੇ ਬਾਹਰ ਤਾਂ ਬਹੁਤ ਵੱਡੀ ਦੁਨੀਆ ਜਿਹੜੀ YouTube 'ਤੇ ਹੈਗੀ ਆ, ਹੈ ਨਾ। ਆਪਾਂ ਨੂੰ ਉਸ ਦਾ ਕੋਈ ਗੁੱਸਾ ਨਹੀਂ ਹੈਗਾ ਗਾ। ਉਹਨਾਂ ਨੇ ਮੈਸੇਜ ਕੀਤਾ, ਮੈਨੂੰ ਜਵਾਬ ਦੇਣਾ ਥੋੜ੍ਹਾ ਜਿਹਾ ਜ਼ਰੂਰੀ ਲੱਗਿਆ ਵੀ ਇੱਥੇ ਆਪਾਂ ਜਵਾਬ ਦੇਣਾ, ਹੈ ਨਾ। ਇੱਕ ਮੈਂ ਸ਼ੋਰਟ ਵੀਡੀਓ ਪਾਈ ਹੈ ਫਰੋਕ ਵਾਲੀ, ਉਹਦੇ ਵਿੱਚ ਮੈਂ ਘੁੰਮ ਜੇ ਰਹੀ ਹਾਂ, ਮੇਰੇ ਯਾਦ ਨਹੀਂ ਗਾਣਾ ਕਿਹੜਾ ਲੱਗਿਆ, ਭੁੱਲ ਜਾਂਦੀ ਇੱਕ ਤਾਂ। ਉਹ ਜਿਹੜਾ ਚੰਗਾ ਲੱਗਦਾ ਮੈਨੂੰ ਗਾਣਾ, ਦਿਲ ਨੂੰ ਪਸੰਦ ਹੋਵੇ, ਹੈ ਨਾ, ਮੈਂ ਉਹ ਲਾ ਕੇ ਵੀਡੀਓ ਪਾ ਦਿੰਦੀ ਹਾਂ। ਕਈ ਵਾਰੀ ਦੀਪੂ ਨਾਲ ਪਾ ਦਿੰਦੀ ਹਾਂ, ਕਈ ਵਾਰੀ ਇਕੱਲੀ ਪਾ ਦਿੰਦੀ ਹਾਂ। ਮੈਂ ਗਾਣੇ 'ਤੇ ਘੁੰਮ ਰਹੀ ਹਾਂ, ਮੇਰੇ ਯਾਦ ਨਹੀਂ ਹੈਗਾ, ਮੈਂ ਗਾਣੇ ਦੋ ਲਾਏ ਸੀ, ਇੱਕ ਤਾਂ ਮੈਂ ਲਾਇਆ ਸੀ ਬਾਪੂ ਤੇਰੇ ਕਰਕੇ ਹੈ ਨਾ, ਇੱਕ ਦੂਜਾ ਪਤਾ ਨਹੀਂ ਕਿਹੜਾ ਲਾਇਆ ਸੀ। ਵੀ ਮੈਂ ਵਧੀਆ ਐਨ ਖੁਸ਼ ਦਿਲ ਜੇ ਗਾਣੇ ਲਾ ਕੇ ਆਪਦੀ ਵੀਡੀਓ ਪਾਤੀ ਸ਼ਾਰਟ 'ਚ ਪੰਦਰਾਂ ਕੁ ਪਤਾ ਨਹੀਂ ਵੀਹ ਕੁ ਸਕਿੰਟਾਂ ਦੀ। ਅਤੇ ਇੱਕ ਦਾ ਉਹਦੇ 'ਤੇ ਕਮੈਂਟ ਆਇਆ ਹੈ ਕਿ ਇੱਕ ਪਾਸੇ ਗੁਰਬਾਣੀ ਦੇ ਵਿਚਾਰ, ਦੂਜੇ ਪਾਸੇ ਵੀ ਆਹ ਵੀ ਫਰਾਕ ਪਾ ਕੇ ਉਹ ਹੋ ਰਿਹਾ। ਵਾਹ ਜੀ ਵਾਹ, ਐਸੀ ਗੱਲ ਨਹੀਂ ਹੁੰਦੀ। ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿਹੜੀ ਬਾਣੀ ਦੇ ਵਿੱਚ ਲਿਖਿਆ ਵੀ ਬੰਦਾ ਖੁਸ਼ ਨਹੀਂ ਰਹਿ, ਕੀ ਬਾਣੀ ਪੜ੍ਹਨ ਵਾਲੇ ਖੁਸ਼ ਨਹੀਂ ਰਹਿ ਸਕਦੇ? ਕੀ ਬਾਣੀ ਪੜ੍ਹਨ ਵਾਲੇ ਮਨੋਰੰਜਨ ਨਹੀਂ ਕਰ ਸਕਦੇ? ਬਾਣੀ ਪੜ੍ਹਨ ਦਾ ਪਹਿਲੀ ਗੱਲ ਮਤਲਬ ਪਤਾ ਹੋਣਾ ਚਾਹੀਦਾ। ਬਾਣੀ ਪੜ੍ਹਨ ਦਾ ਮਤਲਬ ਹੁੰਦਾ, ਬਾਣੀ ਤੁਹਾਨੂੰ ਸਿਖਾਉਂਦੀ ਕੀ ਹੈ, ਤੁਹਾਨੂੰ ਪਹਿਲਾਂ ਤਾਂ ਇਹ ਸਿੱਖਣਾ ਚਾਹੀਦਾ। ਬਾਣੀ ਸਿਖਾਉਂਦੀ ਹੈ ਵੀ ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰੋ, ਕਿਸੇ ਨੂੰ ਕੁਛ ਨਾ ਕਹੋ। ਪਰਮਾਤਮਾ ਨੇ ਜਿੱਦਾਂ ਦਾ ਉਹਨੂੰ ਬਣਾਇਆ ਉਹ ਉੱਦਾਂ ਹੀ ਰਹਿੰਦਾ, ਕਿਉਂਕਿ ਪਰਮਾਤਮਾ ਬੰਦੇ ਨੂੰ ਸੋਚ ਸਮਝ ਕੇ ਬਣਾਉਂਦਾ, ਤੁਸੀਂ ਨਹੀਂ ਬਣਾਉਂਦੇ ਬੰਦੇ ਨੂੰ, ਠੀਕ ਹੈ। ਮੈਂ ਜਵਾਬ ਤਾਂ ਦਿੱਤਾ, ਮੈਂ ਵੀਡੀਓ ਪਾਉਣੀ ਆ, ਹਾਂ ਮੈਨੂੰ ਨੱਚਣ ਦਾ, ਹੱਸਣ ਦਾ, ਖੇਡਣ ਦਾ ਬਹੁਤ ਸ਼ੌਂਕ ਹੈ, ਮੈਂ ਖੁਸ਼ ਰਹਿਣਾ ਚਾਹੁੰਦੀ ਹਾਂ, ਠੀਕ ਹੈ। ਬਾਣੀ ਪੜ੍ਹਦੀ ਹਾਂ, ਪੜ੍ਹੂੰਗੀ, ਕੋਈ ਤੁਹਾਡੇ ਕਮੈਂਟ ਨਾਲ ਨਹੀਂ ਮੈਨੂੰ ਫਰਕ ਪੈਂਦਾ। ਮੈਂ ਤਾਂ ਸਿਰਫ ਤੁਹਾਨੂੰ ਦੱਸਦੀ ਹਾਂ ਵੀ ਪਹਿਲਾਂ ਪੂਰਾ ਇਸ ਚੀਜ਼ ਬਾਰੇ ਸਰਚ ਮਾਰਿਆ ਕਰੋ, ਫਿਰ ਕਿਸੇ 'ਤੇ ਕਮੈਂਟ ਕਰ ਦਿਆ ਕਰੋ, ਕੋਈ ਚੱਕਰ ਨਹੀਂ। ਮੈਂ ਗੁੱਸੇ 'ਚ ਨਹੀਂ ਇਹ ਕਹਿ ਰਹੀ, ਮੈਂ ਤੁਹਾਨੂੰ ਸਿਰਫ ਦੱਸ ਰਹੀ ਹਾਂ ਵੀ ਕਿਸੇ ਗੁਰਬਾਣੀ 'ਚ ਨਹੀਂ ਲਿਖਿਆ ਵੀ ਤੁਸੀਂ ਹੱਸ ਖੇਡ ਨਹੀਂ ਸਕਦੇ। ਗੁਰਬਾਣੀ 'ਚ ਲਿਖਿਆ ਹੱਸਣਾ ਖੇਡਣਾ ਮਨ ਕਾ ਚਾਓ, ਠੀਕ ਹੈ। ਬੰਦਾ ਕੋਈ ਖੁਸ਼ ਦਿਲ ਹੈ, ਹੱਸਦਾ ਹੈ, ਨੱਚਦਾ ਹੈ, ਮਨ ਕਾ ਚਾਓ ਹੁੰਦਾ, ਮਨ ਨੂੰ ਖੁਸ਼ ਕਰਦਾ ਬੰਦਾ, ਉਹ ਕਿਸੇ ਲਈ ਨਹੀਂ ਨੱਚਦਾ, ਉਹ ਖੁਸ਼ ਹੁੰਦਾ। ਹਰ ਇੱਕ ਬੰਦੇ ਨੂੰ ਹੁੰਦਾ ਮੈਂ ਵੀਡੀਓ 'ਚ ਪਾਈ ਹੈ, ਮੈਂ ਸੋਹਣਾ ਲੱਗਦਾ, ਮੈਂ ਲੱਗਦਾ, ਉਹ ਆਪਣੇ ਲਈ ਕਰਦਾ ਹੁੰਦਾ, ਨਾ ਕਿ ਲੋਕਾਂ ਨੂੰ ਲੋਕ ਦਿਖਾਵੇ ਲਈ। ਗੁਰਬਾਣੀ ਪੜ੍ਹਨ ਵਾਲੇ ਵੀ ਹੱਸਦੇ ਖੇਡਦੇ ਆ, ਉਹਨਾਂ ਦੇ ਦਿਲ 'ਚ ਵੀ ਸ਼ੌਂਕ ਹੁੰਦੇ ਆ, ਉਹ ਵਿਆਹ ਵੀ ਕਰਾਉਂਦੇ ਆ, ਉਹ ਗ੍ਰਸਤ ਜੀਵਨ 'ਚ ਵੀ ਆਉਂਦੇ ਆ, ਉਹ ਕੱਪੜੇ ਵੀ ਰੰਗ ਬਰੰਗੇ ਪਾਉਂਦੇ ਆ। ਕੀ ਫਿਰ ਉਹ ਗੁਰਬਾਣੀ ਨਹੀਂ ਪੜ੍ਹਦੇ? ਪੜ੍ਹਦੇ ਆ। ਪਲੀਜ਼ ਐਸੇ ਗਲਤ ਕਮੈਂਟ ਕਰਕੇ ਲੋਕਾਂ ਨੂੰ ਗਲਤ ਗਾਈਡ ਬਿਲਕੁਲ ਨਾ ਕਰਿਆ ਕਰੋ। ਗੁਰਬਾਣੀ ਦਾ ਕੰਮ ਹੈ ਲੋਕਾਂ ਨੂੰ ਖੁਸ਼ੀਆਂ ਦੇਣੀਆਂ, ਨਾ ਕਿ ਦੁੱਖ ਦੇਣੇ। ਜਿਵੇਂ ਤੁਸੀਂ ਕਮੈਂਟ ਕੀਤਾ, ਬਸ ਮੇਰੀ ਤਾਂ ਉਮਰ ਹੀ ਹੈ ਨਹੀਂ ਵੀ ਮੈਂ ਉਹਨਾਂ ਉਸ ਚੀਜ਼ 'ਚ ਜਾ ਕੇ ਸੋਚਾਂ ਵੀ ਮੈਨੂੰ ਫਲਾਣੇ ਨੇ ਕੀ ਕਹਿ ਤਾ। ਮੈਨੂੰ ਤਾਂ ਚੀਜ਼ ਦਾ ਪਤਾ ਵੀ ਲੋਕਾਂ ਦਾ ਕੰਮ ਹੁੰਦਾ ਟਿੱਪਣੀ ਕਰਨਾ। ਬਟ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਚੱਲ ਮੇਰਾ ਕਮੈਂਟ ਹੋ ਸਕਦਾ ਹੋਰ ਪੜ੍ਹਨ, ਮੈਂ ਉਹਨਾਂ ਨੂੰ ਵੀ ਇਹ ਗੱਲ ਦੱਸਣਾ ਚਾਹੁੰਦੀ ਹਾਂ, ਗੁਰਬਾਣੀ ਪੜ੍ਹਨ ਵਾਲਿਆਂ ਦੇ ਵੀ ਸ਼ੌਂਕ ਹੁੰਦੇ ਆ, ਉਹਨਾਂ ਨੂੰ ਵੀ ਹੱਸਣਾ ਖੇਡਣਾ, ਕੋਈ ਪ੍ਰੋਗਰਾਮ ਹੈ ਨੱਚਣਾ ਪਸੰਦ ਹੁੰਦਾ। ਗੁਰਬਾਣੀ ਕਦੇ ਨਹੀਂ ਕਹਿੰਦੀ ਵੀ ਤੁਸੀਂ ਇਹ ਚੀਜ਼ਾਂ ਛੱਡ ਦਿਓ। ਗੁਰਬਾਣੀ ਤਾਂ ਗੱਲਾਂ ਹੀ ਦੋ ਕਹਿੰਦੀ ਹੈ ਵੀ ਚੋਰੀ, ਠੱਗੀ ਤੇ ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰੋ। ਗੁਰਬਾਣੀ ਤਾਂ ਸਿਖਾਉਂਦੀ ਇਹ ਹੈ। ਕੋਈ ਬੰਦਾ ਲੋੜਵੰਦ ਉਹਦੀ ਹੈਲਪ ਕਰੋ। ਉਹ ਗੱਲਾਂ ਗੁਰਬਾਣੀ ਦੀਆਂ ਯਾਦ ਕਰਿਆ ਕਰੋ, ਨਾ ਕਿ ਵਿਹਲੇ ਬਹਿ ਕੇ ਇਹ ਚੀਜ਼ਾਂ 'ਤੇ ਟਿੱਪਣੀਆਂ ਕਰਿਆ ਕਰੋ ਵੀ ਆਹ ਚੀਜ਼ ਐਂ ਆ ਜੀ, ਆਹ ਚੀਜ਼ ਐਂ ਆ, ਹੈ ਨਾ। ਜਿਹੜਾ ਬੰਦਾ ਆਲਰੇਡੀ ਪੰਤਾਲੀ ਛਿਆਲੀ ਸਾਲ ਦਾ, ਉਹਨੂੰ ਤਾਂ ਤੁਸੀਂ ਸਿਖਾਇਆ ਨਾ ਕਰੋ, ਉਹਨੂੰ ਤਾਂ ਸਭ ਕੁਝ ਦੇਖੀ ਹੁੰਦੀ ਹੈ ਦੁਨੀਆਂਦਾਰੀ ਕਿੱਥੇ ਕੀ ਹੈ, ਠੀਕ ਹੈ। ਮੈਂ ਵੀਡੀਓ ਪਾਉਣੀ ਹੈ, ਮੈਨੂੰ ਪਸੰਦ ਹੈ, ਗਾਣਾ ਗਾ ਕੇ ਵੀਡੀਓ ਪਾ ਦਿੰਦੀ ਹਾਂ, ਹੱਸਣਾ ਹੱਸ ਖੇਡ ਕੇ ਪਾ ਦਿੰਦੀ ਹਾਂ, ਨੱਚ ਕੇ ਵੀਡੀਓ ਪਾ ਲੈਂਦੇ, ਜਿਵੇਂ ਜੀਅ ਕਰਦਾ ਪਾ ਲੈਂਦੇ, ਠੀਕ ਹੈ।
ਅਤੇ ਗੁਰਬਾਣੀ ਦਾ ਵੀ ਪਤਾ, ਗੁਰਬਾਣੀ ਬਾਰੇ ਵੀ ਪਤਾ, ਗੁਰਬਾਣੀ ਦੇ ਗਿਆਨ ਦਾ ਵੀ ਪਤਾ, ਗੁਰਬਾਣੀ ਕੀ ਸਿਖਾਉਂਦੀ ਹੈ ਮੈਨੂੰ ਇਹ ਵੀ ਪਤਾ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਆਪ ਬੰਨੀ ਝਾਕ ਮਾਰ ਕੇ ਗੁਰਬਾਣੀ ਤੋਂ ਸਿੱਖੋ ਗੁਰਬਾਣੀ ਕੀ ਕਹਿੰਦੀ ਹੈ। ਗੁਰਬਾਣੀ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੀ ਹੈ ਵੀ ਕਿਸੇ ਦੇ ਸੱਟ ਤੁਸੀਂ ਮਾਰਨੀ ਨਹੀਂ, ਅਤੇ ਤੁਹਾਨੂੰ ਮਜ਼ਾ ਹੀ ਨਹੀਂ ਆਉਂਦਾ ਜਿੰਨਾ ਚਿਰ ਤੁਸੀਂ ਕਿਸੇ ਨੂੰ ਕੁਛ ਕਹਿੰਦੇ ਹੀ ਨਹੀਂ। ਤੁਹਾਨੂੰ ਐਂ ਲੱਗਦਾ ਅਸੀਂ ਬਾਹਲੇ ਸਿਆਣੇ ਹਾਂ, ਅਸੀਂ ਫਲਾਣੇ ਨੂੰ ਐਂ ਕਹੀਏ। ਟਿੱਪਣੀਆਂ ਕਮੈਂਟ ਉੱਥੇ ਕਰਿਆ ਕਰੋ ਜਿੱਥੇ ਗੰਦ ਪੈਂਦਾ, ਜਿੱਥੇ ਲੋਕ ਅੱਧ ਨੰਗੇ ਹੋ ਕੇ ਵੀਡੀਓ ਪਾਉਂਦੇ ਆ, ਉੱਥੇ ਕਮੈਂਟ ਕਰੋ। ਉਹ ਚੀਜ਼ ਦੀ ਉਸ ਚੀਜ਼ ਦੇ ਖਿਲਾਫ ਲੜੋ, ਉੱਥੇ ਤਾਂ ਬੋਲਤੀ ਬੰਦ ਹੋ ਜਾਂਦੀ ਹੈ, ਕਿਉਂਕਿ ਮੂਹਰਲਾ ਫਿਰ ਦਸ ਗਾਲਾਂ ਕੱਢਦਾ। ਆ ਹੁਣ ਤੁਸੀਂ ਦੇਖਦੇ ਹੋ ਯੂਟਿਊਬਾਂ 'ਤੇ ਕਿਸੇ ਲੋਕਾਂ ਦੀਆਂ ਜਿਹੜੀਆਂ ਲੜਾਈਆਂ ਪੈਂਦੀਆਂ, ਉਹ ਕਿੰਨਾ ਗੰਦ ਬਕਦੇ, ਕੀ ਉਹ ਵੀਡੀਓ ਦੇਖਣ ਵਾਲੀਆਂ ਹੁੰਦੀਆਂ? ਜਿੱਥੇ ਉਹ ਮਾਵਾਂ ਭੈਣਾਂ ਦੀਆਂ ਗਾਲਾਂ, ਗੰਦ, ਜੋ ਕੰਮ ਪਰਦੇ ਵਿੱਚ ਲੋਕ ਲੋਕਾਂ ਦੇ ਹੁੰਦੇ ਆ, ਉਹ ਸ਼ਰੇਆਮ ਬੋਲੀ ਜਾਂਦੇ ਹੁੰਦੇ ਆ। ਉੱਥੇ ਕਮੈਂਟ ਕਰਿਆ ਕਰੋ, ਹੋ ਸਕਦਾ ਤੁਹਾਡੇ ਕਮੈਂਟਾਂ ਨਾਲ ਅਗਲੇ ਸੁਧਰ ਜਾਣ। ਤੁਹਾਨੂੰ ਬੜਾ ਸੌਖਾ ਲੱਗਦਾ ਕਿਸੇ ਦੇ ਨੱਚਣ 'ਤੇ, ਹੱਸਣ 'ਤੇ, ਖੇਡਣ 'ਤੇ ਵੀਡੀਓ ਪਾ ਦੇਣੀ, ਕਿਸੇ ਨੇ ਪੂਰੇ ਕੱਪੜੇ ਪਾਇਆ ਤਾਂ ਵੀ ਉੱਥੇ ਕਮੈਂਟ ਕਰ ਦੇਣਾ। ਇਹਦੇ ਨਾਲ ਨਹੀਂ ਤੁਸੀਂ ਗਿਆਨੀ ਬਣਦੇ। ਗਿਆਨੀ ਤੁਸੀਂ ਫੇਰ ਹੋ ਜੇ ਤੁਸੀਂ ਗੁਣੀਆਂ ਦੁਨੀਆ ਦੇ ਵਿੱਚ ਹੋ ਰਿਹਾ ਜੋ ਗੰਦ, ਉਹ 'ਤੇ ਉਹ 'ਤੇ ਰੋਕਥਾਮ ਪਾਓ। ਜਿਵੇਂ ਇੱਕ ਡਾਕਟਰ ਕੁੜੀ ਹੈ, ਡਾਕਟਰ ਕੁੜੀ ਦੇ ਨਾਲ ਹੋਇਆ ਬਹੁਤ ਮਾੜਾ ਹੋਇਆ, ਉੱਥੇ ਕਮੈਂਟ ਕਰੋ, ਉੱਥੇ ਕਹੋ ਵੀ ਲਾਹਨਤ ਹੈ, ਗੋਲੀ ਮਾਰੋ ਇਹੋ ਜਿਹੇ ਬੰਦੇ 'ਤੇ ਜਿਹਨੇ ਇੱਕ ਕੁੜੀ ਨਾਲ ਐਡੀ ਘਟੀਆ ਕਰਤੂਤ ਕੀਤੀ ਆ। ਉੱਥੇ ਕਮੈਂਟ ਕਰੋ, ਨਾ ਕਿ ਕਿਸੇ ਖੁਸ਼ ਬੰਦੇ 'ਤੇ ਨਾ ਕਮੈਂਟ ਕਰਿਆ ਕਰੋ। ਕੋਈ ਬੰਦਾ ਆਪਣੀ ਜ਼ਿੰਦਗੀ ਜਿਉ ਰਿਹਾ ਨਾ, ਤੁਹਾਨੂੰ ਕੀ ਪਤਾ ਉਹ ਕਿੰਨੇ ਦਰਦ ਲੈ ਕੇ ਜਿਉ ਰਿਹਾ, ਠੀਕ ਹੈ। ਇਕੱਲੇ ਕਮੈਂਟ ਕਮੈਂਟ ਕਰਕੇ ਤੁਸੀਂ ਵੱਡੇ ਨਹੀਂ ਬਣ ਜਾਂਦੇ, ਪਹਿਲਾਂ ਸੋਚੋ ਫਿਰ ਕਮੈਂਟ ਕਰੋ। ਮੈਂ ਕਦੇ ਕਿਸੇ ਦੀ ਵੀਡੀਓ 'ਤੇ ਕਮੈਂਟ ਨਹੀਂ ਕਰਦੀ, ਕਿਉਂ? ਕਿਉਂਕਿ ਮੈਨੂੰ ਨਹੀਂ ਪਤਾ ਅਗਲੇ ਬਾਰੇ ਵੀ ਅਗਲੇ ਦੇ ਦਿਲ 'ਚ ਕੀ ਹੈ। ਕਿ ਮੰਨ ਲਾ ਇੱਥੇ ਸੌ ਲੋਕ ਵੀਡੀਓ ਪਾਉਂਦੇ ਆ, ਕੋਈ ਨੱਚ ਕੇ, ਹੱਸ ਕੇ, ਸਭ ਆਪਦੇ ਵਿਚਾਰੇ ਟੱਬਰ ਪਾਲੀ ਜਾਂਦੇ ਆ। ਆਪਾਂ ਕਦੇ ਨਹੀਂ ਕਿਹਾ ਮਾੜਾ ਜੀ, ਚੰਗਾ ਆ, ਫਲਾਨਾ। ਆਪਾਂ ਕਹਿੰਦੇ ਨੇ ਕੀ ਪਤਾ ਇਹਦੀ ਕੀ ਮਜਬੂਰੀ ਆ ਵਿਚਾਰੇ ਦੀ, ਹੈ ਨਾ। ਬਸ ਉਹ ਉੱਥੇ ਮੈਨੂੰ ਵੀਡੀਓ ਨਹੀਂ ਚੰਗੀਆਂ ਲੱਗਦੀਆਂ ਵੀ ਜਿੱਥੇ ਕੱਪੜੇ ਬਹੁਤ ਘੱਟ ਪਾਏ ਹੁੰਦੇ ਆ ਅਤੇ ਜਾਂ ਗੰਦ ਬਕੀ ਜਾਂਦੇ ਹੁੰਦੇ ਆ, ਗਾਲਾਂ ਹੀ ਕੱਢੀ ਜਾਂਦੇ ਹੁੰਦੇ ਆ, ਬੁੜੀਆਂ ਵੀ ਕੱਢੀ ਜਾਂਦੀਆਂ, ਬੰਦੇ ਵੀ ਕੱਢੀ ਜਾਂਦੇ ਆ। ਕਮੈਂਟ ਉੱਥੇ ਕਰਿਆ ਕਰੋ ਵੀ ਵੀਰੇ ਕੰਮ ਜਿਹੜੀ YouTube ਹੈ, ਫੇਸਬੁੱਕ ਹੈ ਜਾਂ ਜੋ ਵੀ ਨੈੱਟ ਹੈ, ਵੀ ਇਹ ਆਪਣੀਆਂ ਸੁੱਖ ਸਹੂਲਤਾਂ ਲਈ ਬਣਾਏ ਗਏ ਸੀ ਅਤੇ ਤੁਸੀਂ ਇੱਥੇ ਗੰਦ ਪਾ ਰੱਖੇ ਆ ਨਾ। ਉਹ ਚੀਜ਼ਾਂ ਦਾ ਗੰਦ ਨਾ ਪਾਓ, ਰਿਐਲਿਟੀ 'ਚ ਰਹੋ, ਸੱਚ ਬੋਲੋ। ਸੱਚ ਬੋਲਣਾ ਕੋਈ ਗੁਨਾਹ ਨਹੀਂ ਹੁੰਦਾ, ਠੀਕ ਹੈ। ਆਪਾਂ ਉਹਨਾਂ 'ਚੋਂ ਨਹੀਂ ਹੈਗੇ ਵੀਰੇ ਵੀ ਮਿੱਟੀ ਥੱਲੇ ਕਾਲੀ ਲਾਤੀ ਜਾਂ ਪਾਂਡੋ ਮਿੱਟੀ ਲਾਤੀ ਜਾਂ ਲਾਲ ਮਿੱਟੀ ਲਾਤੀ ਜਾਂ ਜਿਹੜੀ ਮਿੱਟੀ ਲਾਤੀ, ਉੱਤੇ ਪੋਚਾ ਫੇਰਨ ਵਾਲਾ ਜੋ ਆਪਾਂ ਹੈ ਨਹੀਂ। ਆਪਾਂ ਰਿਐਲਿਟੀ 'ਚ ਹੀ ਗੱਲ ਕਹਿ ਦਿੰਦੇ ਹੁੰਦੇ ਹਾਂ। ਮੈਂ ਤੈਨੂੰ ਜਿਹਨੇ ਵੀ ਕਮੈਂਟ ਕੀਤਾ ਉਹਨੂੰ ਤਾਂ ਇਹ ਗੱਲ ਕਹੀ ਹੈ ਵੀ ਗੁਰਬਾਣੀ ਦੱਸ ਕਿਹੜੀ 'ਚ ਲਿਖਿਆ ਵੀ ਜਿੱਥੇ ਬੰਦਾ ਹੱਸ ਖੇਡ ਨਹੀਂ ਸਕਦਾ? ਹੱਸਣਾ ਖੇਡਣਾ ਮਨ ਕਾ ਚਾਉ, ਹਰ ਇੱਕ ਬੰਦੇ ਨੂੰ ਹੱਕ ਇੱਥੇ ਜਿਉਣ ਦਾ। ਅਤੇ ਜਿਹੜਾ ਬੰਦਾ ਗੁਰਬਾਣੀ ਨਾਲ ਜੁੜਿਆ ਉਹਨੂੰ ਸਾਰਾ ਗਿਆਨ ਹੁੰਦਾ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਉਹਨੂੰ ਸਾਰਾ ਪਤਾ ਹੁੰਦਾ ਵੀ ਗੁਰਬਾਣੀ ਕੀ ਕਹਿੰਦੀ ਹੈ। ਗੁਰਬਾਣੀ ਦੀ ਤੁਸੀਂ ਇੱਕ ਰਾਹ 'ਤੇ ਪਹਿਲਾਂ ਆਪ ਚੱਲ ਲਓ। ਗੁਰਬਾਣੀ ਤਾਂ ਇਹ ਵੀ ਕਹਿੰਦੀ ਵੀ ਕਿਸੇ ਨੂੰ ਕਿਸੇ ਨੂੰ ਵੀ ਦਿਲ ਨਾ ਉਹਦਾ ਦੁਖੀ ਕਰੋ, ਸੱਟ ਨਾ ਮਾਰੋ ਉਹਦੇ। ਪਹਿਲਾਂ ਤਾਂ ਤੁਸੀਂ ਆਪ ਹੀ ਉਸ ਉਸ 'ਤੇ ਚਾਨਣਾ ਪਾ ਲਓ, ਪਹਿਲਾਂ ਤਾਂ ਉਹ ਚੀਜ਼ ਨੂੰ ਆਪ ਪੜ੍ਹ ਲਓ ਵੀ ਗੁਰਬਾਣੀ ਸਿਖਾਉਂਦੀ ਹੈ ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰੋ। ਪਹਿਲਾਂ ਤਾਂ ਤੁਸੀਂ ਆਪ ਹੀ ਸਮਝ ਲਓ ਵੀ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਾ ਕਰੋ। ਤੈਨੂੰ ਕਿਸੇ ਦੀਆਂ ਵੀਡੀਓ ਚੰਗ ਵੀਡੀਓ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਉਹਦੀਆਂ ਦੇਖੋ, ਜਿਹੜਾ ਬੰਦਾ ਤੁਹਾਨੂੰ ਪਸੰਦ ਨਹੀਂ ਉਹਦੀ ਵੀਡੀਓ ਬਿਲਕੁਲ ਨਾ ਦੇਖੋ।
ਠੀਕ ਹੈ ਜੀ। ਮੇਰੀਆਂ ਵੀਡੀਓ ਜਿਹਨੂੰ ਚੰਗੀਆਂ ਲੱਗਦੀਆਂ ਅਗਲਾ ਦੇਖ ਲੈਂਦਾ, ਜਿਹਨੂੰ ਨਹੀਂ ਚੰਗੀਆਂ ਲੱਗਦਾ ਅਗਲਾ ਨਹੀਂ ਦੇਖਦਾ। ਸੋ ਜਿਹੜੇ ਮੈਨੂੰ ਮਤਲਬ ਗਿਆਨ ਸਿਖਾ ਦਿੰਦੇ ਆ ਵੀ ਐਂ ਕਰਨਾ ਚਾਹੀਦਾ, ਮੈਨੂੰ ਗਿਆਨ ਬਹੁਤ ਹੈ। ਜਿੰਨੇ ਮੈਂ ਜ਼ਿੰਦਗੀ 'ਚ ਧੱਕੇ ਖਾਧੇ ਨਾ, ਤੁਸੀਂ ਖਾਧੇ ਨਹੀਂ ਹੋਣੇ। ਅਤੇ ਮੈਂ ਕਹਿੰਦੀ ਰੱਬ ਤੁਹਾਨੂੰ ਉਹ ਧੱਕੇ ਖਾਣ 'ਤੇ ਮਜਬੂਰ ਵੀ ਨਾ ਕਰੇ, ਮੈਂ ਫਿਰ ਵੀ ਕਹਿਣੀ ਆ, ਕਿਉਂਕਿ ਧੱਕੇ ਐਸੀ ਚੀਜ਼ ਹੁੰਦੀ ਹੈ, ਉਹ ਤੁਹਾਨੂੰ ਸਭ ਕੁਛ ਹੀ ਸਿਖਾ ਦਿੰਦੇ ਆ, ਤੁਹਾਨੂੰ ਸਿੱਖਣ ਦੀ ਲੋੜ ਨਹੀਂ ਪੈਂਦੀ। ਕਿਤਾਬਾਂ 'ਚ ਨਹੀਂ ਉਹ ਲਿਖਿਆ ਹੁੰਦਾ ਜੋ ਤੁਸੀਂ ਜ਼ਿੰਦਗੀ ਤੋਂ ਸਿੱਖਦੇ ਹੋ, ਠੀਕ ਹੈ। ਮੈਂ ਕਹਿੰਦੀ ਹਾਂ ਵੀ ਦੁਨੀਆ ਸਮਝਦਾਰ ਹੋਣੀ ਚਾਹੀਦੀ ਹੈ, ਸਿਆਣੀ ਹੋਣੀ ਚਾਹੀਦੀ ਹੈ, ਸਭ ਆਪਣੇ ਆਪਣੀ ਜਗ੍ਹਾ, ਪਰ ਕਿਸੇ 'ਤੇ ਕਮੈਂਟ ਕਰਨ ਤੋਂ ਪਹਿਲਾਂ ਸੋਚਿਆ ਕਰੋ ਵੀ ਕਿਹਨੂੰ ਕਮੈਂਟ ਕਰ ਰਹੇ ਹੋ ਤੁਸੀਂ, ਵੀ ਉਹ ਬੰਦਾ ਕੀ ਬੇਨੌਲੇਜ ਹੈ ਜਾਂ ਉਹਨੂੰ knowledge ਨਹੀਂ, ਜਾਂ ਉਹਨੂੰ ਪਤਾ ਨਹੀਂ ਵੀ ਤੁਸੀਂ ਕੀ ਬੋਲ ਰਹੇ ਹੋ। ਮੈਂ ਤਾਂ ਵੀਡੀਓ ਵੀਰੇ ਜੋ ਮੈਨੂੰ ਚੰਗੀ ਲੱਗਦੀ ਹੈ ਮੈਂ ਪਾਉਂਦੀ ਹਾਂ, ਠੀਕ ਹੈ। ਤੁਹਾਨੂੰ ਮੇਰੀ ਵੀਡੀਓ ਨਹੀਂ ਚੰਗੀ ਲੱਗੀ ਨਾ ਦੇਖੋ, ਫਿਰ ਕਿੱਡੀ ਕੁ ਗੱਲ ਹੈ। ਸੋ ਮੈਂ ਤਾਂ ਇਹ ਗੱਲ ਕਹੀ ਹੈ ਵੀ ਤੁਸੀਂ ਗੁਰਬਾਣੀ ਨਾਲ ਨਾ ਕਿਸੇ ਦੀਆਂ ਗੱਲਾਂ ਜੋੜਿਆ ਕਰੋ, ਕਿਸੇ ਦੀ ਜ਼ਿੰਦਗੀ ਨੂੰ ਗੁਰਬਾਣੀ ਨਾਲ ਨਾ ਜੋੜਿਆ ਕਰੋ ਕਿ ਜਿਹੜੇ ਗੁਰਬਾਣੀ ਪੜ੍ਹਦੇ ਆ ਉਹ ਵਿਆਹ ਨਹੀਂ ਕਰਾਉਂਦੇ, ਪ੍ਰੋਗਰਾਮਾਂ 'ਤੇ ਨਹੀਂ ਜਾਂਦੇ, ਕੱਪੜੇ ਨਹੀਂ ਪਾਉਂਦੇ, ਸਭ ਕੁਛ ਕਰਦੇ ਆ, ਫਿਰ ਤੁਸੀਂ ਟਿੱਪਣੀਆਂ ਕਿਉਂ ਕਰਦੇ ਹੋ? ਕੀ ਇਹਦਾ ਮਤਲਬ ਤੁਸੀਂ ਫਿਰ ਲੋਕਾਂ ਦੇ ਦਿਲਾਂ 'ਚ ਇਹ ਡਰ ਪਾਉਂਦੇ ਹੋ ਵੀ ਜੋ ਬੰਦਾ ਬਾਣੀ ਪੜ੍ਹਦਾ ਉਹ ਐਂ ਨਹੀਂ ਕਰ ਸਕਦਾ, ਬਾਹ ਨਹੀਂ ਕਰ ਸਕਦਾ। ਬਾਣੀ ਤਾਂ ਜਿਹੜੇ ਕੰਮ ਕੰਮਾਂ ਤੋਂ ਰੋਕਦੀ ਹੈ ਉਹਨਾਂ ਤੋਂ ਰੋਕੋ। ਬਾਣੀ ਕਹਿੰਦੀ ਹੈ ਵੀ ਕਿਸੇ ਦੇ ਦਿਲ ਨਹੀਂ ਦੁਖਾਉਣੇ, ਬਾਣੀ ਕਹਿੰਦੀ ਹੈ ਕਿਸੇ ਦਾ ਲੈ ਕੇ ਨਾ ਮੁੱਕਰੋ, ਬਾਣੀ ਕਹਿੰਦਾ ਕਿਸੇ ਦੀ ਚੋਰੀ ਨਾ ਕਰੋ, ਬਾਣੀ ਕਹਿੰਦਾ ਕਿਸੇ ਦੀ ਨਿੰਦਿਆ ਕਰਕੇ ਕਿਸੇ ਦੇ ਘਰ 'ਚ ਫਰਕ ਨਾ ਪਾਓ, ਬਾਣੀ ਕਹਿੰਦੀ ਆ ਕਿਸੇ 'ਤੇ ਜ਼ੁਲਮ ਨਾ ਕਰੋ, ਅਤੇ ਬਾਣੀ ਕਹਿੰਦੀ ਆ ਕਿਸੇ ਦੀ ਆਤਮਾ 'ਤੇ ਸੱਟ ਕਦੇ ਭੁੱਲ ਕੇ ਵੀ ਨਾ ਮਾਰੋ। ਪਹਿਲਾਂ ਤੁਸੀਂ ਆਪ ਆਪਣੀ ਗੁਰਬਾਣੀ ਦੇ ਰੂਲਾਂ ਨੂੰ ਪੜ੍ਹੋ ਵੀ ਗੁਰਬਾਣੀ ਕਹਿੰਦੀ ਕੀ ਆ, ਗੁਰਬਾਣੀ ਚੀਜ਼ ਕੀ ਆ, ਉਹ ਤੋਂ ਬਾਅਦ ਦੂਜੇ 'ਤੇ ਕਮੈਂਟ ਕਰਿਆ ਕਰੋ। ਗੁਰਬਾਣੀ ਬਾਰੇ knowledge ਤਾਂ ਮੈਨੂੰ ਠੀਕ ਹੈ ਵੀ ਮੈਨੂੰ ਉਹਨਾਂ ਦੇ ਲੋਕਾਂ ਦੇ ਕਮੈਂਟ ਬਹੁਤ ਵਧੀਆ ਲੱਗਦੇ, ਜਿਹੜੇ ਮੈਨੂੰ ਪਤਾ ਲੱਗ ਜਾਂਦਾ ਵੀ ਇੱਥੇ ਮੈਂ ਗ ਗਲਤ ਕੀਤੀ, ਹਾਂ ਵੀ ਮੈਂ ਇੱਥੇ ਐਂ ਬੋਲਣਾ ਸੀ ਗੁਰਬਾਣੀ 'ਚ ਐਂ ਵਧੀਆ ਲੱਗਦਾ। ਪਰ ਇਹ ਨਾ ਸਿਖਾਇਆ ਕਰੋ ਵੀ ਮੈਨੂੰ ਗੁਰਬਾਣੀ ਬਾਰੇ knowledge ਨਹੀਂ, ਠੀਕ ਹੈ। ਗੁਰਬਾਣੀ ਦਾ ਸਦਕਾ ਹੀ ਮੈਂ ਇਸ ਜੀਵਨ ਨੂੰ ਬਤੀਤ ਕਰ ਰਹੀ ਹਾਂ, ਗੁਰਬਾਣੀ ਦਾ ਕਰਕੇ ਹੀ ਮੈਂ ਇੱਥੋਂ ਤੱਕ ਆਈ ਹਾਂ, ਹੈ ਨਾ। ਲੋਕਾਂ ਕਰਕੇ ਨਹੀਂ ਆਈ ਜੀ, ਗੁਰਬਾਣੀ ਮੈਨੂੰ ਇੱਥੋਂ ਤੱਕ ਲੈ ਕੇ ਆਈ ਹੈ। ਲਾਤੀ ਬੇਟੇ, ਅਤੇ ਗੁਰਬਾਣੀ ਨੇ ਸਿਖਾਇਆ ਮੈਨੂੰ ਇਹ ਚੀਜ਼ਾਂ। ਸੋ ਤੁਹਾਨੂੰ knowledge ਹੈ, ਜੇ ਤੁਹਾਨੂੰ knowledge ਦਿੱਤੀ ਨਾ ਰੱਬ ਨੇ, ਇਹਨੂੰ ਚੰਗੀ ਜਗ੍ਹਾ 'ਤੇ ਯੂਜ ਕਰੋ, ਕਿਸੇ ਦੇ ਕੰਮ ਆਓ, ਕਿਸੇ ਦਾ ਭਲਾ ਕਰੋ, ਤੁਹਾਡਾ ਵੀ ਪਰਮਾਤਮਾ ਭਲਾ ਕਰੇਗਾ। ਸੋ ਵੀਡੀਓ ਲੰਬੀ ਨਾ ਹੋ ਜਾਏ ਜੀ। ਸੋ ਮੈਂ ਇਹੀ ਕਹਿਣਾ ਚਾਹੁੰਦੀ ਸੀ ਵੀ ਕਿਸੇ ਦਾ ਰਿਸ਼ਤਾ, ਕਿਸੇ ਦਾ ਕੁਛ ਵੀ ਆ, ਪਲੀਜ਼ ਭਾਨੀਆਂ ਨਾ ਮਾਰਿਆ ਕਰੋ। ਜਿਹੜੇ ਲੋਕ ਫਿਰ ਉਹ ਰੋਂਦੇ ਆ ਨਾ, ਉਹ ਬਦਦੁਆਵਾਂ ਬਹੁਤ ਦਿੰਦੇ ਆ, ਤੇ ਉਹਨਾਂ ਦੀਆਂ ਬਦਦੁਆਵਾਂ ਤੋਂ ਤੁਸੀਂ ਬਚ ਨਹੀਂ ਸਕਦੇ। ਪਲੀਜ਼ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ, ਆਪਾਂ ਤੁਹਾਨੂੰ ਕਿਹਨਾਂ ਕਹਤਾ ਵੀ ਮੈਂ ਅੱਖੀਂ ਦੇਖਿਆ ਮਾਂ ਪਿਓ ਰੋਂਦੇ ਵਿਚਾਰੇ ਜਿਨ੍ਹਾਂ ਦੇ ਬੱਚਿਆਂ ਦੀਆਂ ਭਾਨੀਆਂ ਮਾਰ ਮਾਰਿਆ ਨਾ ਕਰੋ, ਝੂਠ ਨਾ ਬੋਲਿਆ ਕਰੋ। ਠੀਕ ਆ, ਕੋਈ ਮੁੰਡਾ ਨਸ਼ਾ ਕਰਦਾ, ਤੁਹਾਨੂੰ ਪਤਾ ਵੀ ਨਜਾਇਜ਼ ਨਸ਼ਾ ਕਰਦਾ, ਤਾਂ ਅਗਲੇ ਦੇ ਪਰਿਵਾਰ ਨੂੰ ਕਹਿ ਦਿਓ ਵੀ ਭਾਈ ਮੁੰਡਾ ਤਾਂ ਚੰਗਾ ਸੀ ਪਰ ਨਸ਼ੇ 'ਚ ਪੈ ਗਿਆ। ਠੀਕ ਹੈ ਵੀ ਉਹ ਵੀ ਕਿਸੇ ਦੀ ਕੁੜੀ ਦੀ ਜ਼ਿੰਦਗੀ ਬਰਬਾਦ ਹੀ ਹੁੰਦੀ ਹੈ, ਉੱਥੇ ਬੋਲਣ ਦਾ ਕੋਈ ਡਰ ਨਹੀਂ ਹੁੰਦਾ, ਉੱਥੇ ਵੀ ਕਿਸੇ ਕੁੜੀ ਦੀ ਜ਼ਿੰਦਗੀ ਪੱਟੀ ਜਾਂਦੀ ਹੈ, ਕਿਉਂਕਿ ਨਸ਼ੇੜੂ ਬੰਦਾ ਜਿਹੜਾ ਨਸ਼ੇ 'ਚ ਗਿੱਝ ਗਿਆ ਜੀ, ਉਹ ਕਰਮ ਵਾਲਿਆਂ ਦੀਆਂ ਮਾਵਾਂ ਹੀ ਆ ਜਿਨ੍ਹਾਂ ਦੇ ਬੱਚੇ ਨਸ਼ਿਆਂ 'ਚੋਂ ਨਿਕਲਦੇ ਆ, ਨਹੀਂ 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 ਨਿਕਲਦੇ, ਠੀਕ ਹੈ। ਸੋ ਇੱਥੇ ਬੋਲਿਆ ਕਰੋ, ਊਂ ਨਾ ਕਿਸੇ ਦੇ ਭਾਨੇ ਮਾਰਿਆ ਕਰੋ, ਊਂ ਨਾ ਕਿਸੇ ਦੀਆਂ ਬਦਦੁਆਵਾਂ ਲਿਆ ਕਰੋ। ਸੋ ਤੁਹਾਨੂੰ ਮੇਰੀ, ਜਿਨ੍ਹਾਂ ਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੈ ਉਹ ਦੇਖ ਲਿਆ ਕਰੋ ਜੀ, ਜਿਨ੍ਹਾਂ ਨੂੰ ਮੇਰੀ ਵੀਡੀਓ ਨਹੀਂ ਪਸੰਦ ਸੋ ਪਲੀਜ਼ ਨਾ ਦੇਖੋ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।